ਸ਼ੀਲੂ ਦੋਨਾਂ ਚੋਂ ਇੱਕ ਵੀ ਫੜ ਗਿਆ, ਦੋ ਬੁਲਟ ਇੱਕ ਸੁਲਤਾਨ ਨੂੰ ਮਿਲ ਜੂ ਤੇ ਇੱਕ
ਜੇ ਫੜ ਲਿਆ ਦੋਹਾਂ ਰੇਡਾਂ 'ਚ।
ਦੋ ਰੇਡਾਂ ਚੋਂ ਦੋਨੇ ਬੁਲਟ ਸ਼ੀਲੂ ਨੂੰ।
ਜੇ ਦੋ ਵਾਰੀ 'ਚ ਇੱਕ ਵਾਰੀ ਫੜ ਲਿਆ,
ਜੇ ਦੋ ਵਾਰੇ ਦੋ ਸਟਾਪਾਂ ਦੇ ਵਿੱਚੋਂ, ਦੋ ਟੱਚਾਂ ਦੇ ਵਿੱਚੋਂ ਇੱਕ ਵਾਰੀ ਫੜ ਗਿਆ ਤੇ ਦੋ ਬੁਲਟ ਦਿੱਤੇ ਜਾਣਗੇ ਸ਼ੀਲੂ ਨੂੰ ਮੇਰੇ ਮਿੱਤਰੋ।
ਨਾ ਫੜਿਆ ਗਿਆ, ਇੱਕ ਸੁਲਤਾਨ ਨੂੰ, ਇੱਕ ਸ਼ੀਲੂ ਨੂੰ।
ਜੇ ਨਾ ਫੜਿਆ ਗਿਆ, ਇੱਕ ਸੁਲਤਾਨ ਨੂੰ, ਇੱਕ ਸ਼ੀਲੂ ਨੂੰ।
ਸੋ ਨਿਹਾਲ।
ਬਾਜਵਾ ਪਰਿਵਾਰ ਵੱਲੋਂ ਹੈ, ਬਾਜਵਾ ਫੈਮਿਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਮੋਹੜ ਵੀਰ ਕਹਿੰਦਾ ਹੈ, ਦਿਲਾਵਰ ਵੱਲੋਂ, ਮੋਹੜ ਵੀਰ ਵੱਲੋਂ, ਸਮੁੱਚੀ ਬੱਲ ਫੈਮਿਲੀ ਵੱਲੋਂ ਮੇਰੇ ਵੀਰੋ ਅਸੀਂ ਧੰਨਵਾਦ ਕਰਦੇ ਆ। ਸ਼ੀਲੂ ਜੱਫਾ 1 ਤੇ ਬੁਲਟ 2, ਆਹ ਤਾਂ ਕਬੱਡੀ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ। ਪ੍ਰੋਫੈਸਰ ਸਾਹਿਬ, ਜੱਫਾ 1, ਸਰਦੂਲ ਸਿੰਘ ਜੀ ਰੰਧਾਵਾ ਸਾਹਿਬ, ਜੱਫਾ 1 ਜੱਸੀ ਲੱਛਰ ਜੀ ਤੇ ਬੁਲਟ 2। ਇਹ ਸਮੇਂ ਦੀਆਂ ਗੱਲਾਂ ਨੇ, ਮੱਲਾਂ ਦੀ ਮਿਹਨਤ ਵੱਡੀ ਹੈ, ਮੱਲਾਂ ਦੀ ਮਿਹਨਤ ਵੱਡੀ ਹੈ। ਸੁਲਤਾਨ ਦੀ ਲਾਸਟ ਰੇਡ ਪੈਣੀ ਹੈ, ਲਾਸਟ ਰੇਡ ਪਊਗੀ। ਓਕੇ, ਆ ਜਿਹੜਾ ਬੁਲਟ ਆ ਇਹ ਸ਼ੀਲੂ ਜਿੱਤ ਗਿਆ, ਉਹ ਵੀਰ ਕਹਿੰਦੇ ਆ, ਪਰ ਇੱਕ ਰੇਡ ਪਊਗੀ ਸੁਲਤਾਨ ਦੀ। ਉਹ ਬੁਲਟ, ਇੱਕ ਹੋਰ ਬੁਲਟ ਵਾਲੀ, ਕਿਆ ਬਾਤ ਹੈ, ਉਹ ਤਾਂ ਕਹਿਣਗੇ ਚੌਲਾਂ ਵਾਂਗੂ ਤਾਂ ਬੁਲਟ ਹੀ ਵੰਡ ਤੇ ਅੱਜ। ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਕਹਿੰਦੇ ਬੁਲਟ ਹੋਣਾ ਹੈ। ਸ਼ੀਲੂ ਤੇ ਸੁਲਤਾਨ ਦੀ ਟੱਕਰ ਤੇ ਬੁਲਟ ਹੋਣਾ ਹੈ। ਆਓ ਸੰਦੀਪ ਸੁਲਤਾਨ ਦੀ ਰੇਡ, ਇੱਕ ਪਾਸੇ ਵੇਖਦਾ ਵੀ ਆਓ ਸਾਹਮਣੇ ਸ਼ੀਲੂ, ਸ਼ੀਲੂ ਤੇ ਸੁਲਤਾਨ।
ਇੱਥੇ ਰੱਖ, ਸੁਲਤਾਨ ਕਬੱਡੀ ਦਾ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸੋਨੂ, ਕੋਈ ਗੱਲ ਨਹੀਂ, ਆ ਜਾ। ਇੱਕ।